ਰਾਜਸਥਾਨ ਦੇ ਵਿੱਚ ਖੜੇ ਆ ਸੂਰਤਗੜ੍ਹ ਦੇ ਵਿੱਚ, ਤੇ ਜਿੱਥੇ ਅੱਜ ਆਪਾਂ ਨੂੰ ਭੁਲੇਖਾ ਹੈ ਨਾ ਹਰੇਕ ਨੂੰ ਵੀ ਬਈ ਜੀ ਪੰਜਾਬ ਦੇ ਵਿੱਚ ਹੀ ਇਕੱਲਾ ਪਾਣੀ ਹੈ ਤੇ ਉੱਥੇ ਹੀ ਝੋਨੇ ਲੱਗਦੇ ਆ ਤੇ ਰਾਜਸਥਾਨ ਦੇ ਵਿੱਚ ਤਾਂ ਕੁਝ ਵੀ ਨਹੀਂ। ਮਿੱਤਰੋ, ਭੁਲੇਖੇ ਆਪਾਂ ਨਾ ਤੁਹਾਡੇ ਉਹ ਦੂਰ ਕਰ ਦਿਆਂਗੇ। ਦੂਰ ਕਿਵੇਂ ਕਰ ਦਿਆਂਗੇ? ਅਸੀਂ ਰਾਜਸਥਾਨ ਦੇ ਟੂਰ 'ਤੇ ਆਏ ਹੋਏ ਆ ਤੇ ਅਸੀਂ ਬਈ ਜੀ ਪਹਿਲੀ ਵੀਡੀਓ ਪਾ ਰਹੇ ਆ ਰਾਜਸਥਾਨ ਦੇ ਸੂਰਤਗੜ੍ਹ ਤੋਂ। ਸੂਰਤਗੜ੍ਹ ਦੇ ਵਿੱਚ ਤੁਹਾਨੂੰ ਦਿਖਾ ਰਹੇ ਆ ਅਸੀਂ ਸੇਮ ਆਈ ਹੋਈ ਆ, ਘੱਟੋ ਘੱਟ ਇਹ ਸੇਮ ਆਈ ਨੂੰ ਚਾਰ ਸਾਲ ਹੋ ਗਏ ਕਹਿੰਦੇ। ਇੱਥੋਂ ਦੇ ਅਸੀਂ ਲੋਕਾਂ ਤੋਂ ਥੋੜਾ ਜਿਹਾ ਰਿਵਿਊ ਲਿਆ, ਕਹਿੰਦੇ ਬਾਈ ਜੀ ਇੱਥੇ ਚਾਰ ਪੰਜ ਸਾਲ ਹੋ ਗਏ ਸੇਮ ਆਈ ਨੂੰ। ਦੇਖੋ ਤੁਹਾਡੇ ਸਾਹਮਣੇ ਉਹ ਸਾਹਮਣੇ ਘਰ ਵਗੈਰਾ ਵੀ ਵਿੱਚ ਉਹ ਸੇਮ ਦੇ ਵਿੱਚ ਆਏ ਪਏ ਆ। ਤੇ ਆ ਸਾਰੇ ਬਾਈ ਜੀ ਪਹਿਲਾਂ ਇੱਥੇ ਕੀ ਆਦੇ ਘੱਟੋ ਘੱਟ ਵੀ ਫਸਲਾਂ ਹੁੰਦੀਆਂ ਸੀ, ਲਹਿਰ ਲਹਿਰਾਉਂਦੀਆਂ ਸੀਗੀਆਂ, ਝੋਨਾ ਲੱਗਦਾ ਸੀ ਇਸ ਏਰੀਏ ਦੇ ਵਿੱਚ। ਤੇ ਝੋਨੇ ਦਾ ਖਹਿੜਾ ਛੱਡੋ ਬਈ ਜੀ, ਅੱਜ ਆ ਆਇਆ ਫਿਰਦਾ ਪਾਣੀ ਉੱਤੇ। ਤੇ ਕੁਝ ਕੋ ਵੇਖੋ, ਕੁਝ ਕੁ ਜਿਹੜਾ ਸਾਹਮਣੇ ਵੱਟਾਂ ਵੀ ਉਵੇਂ ਪਾਈਆਂ ਹੋਈਆਂ, ਕਿਆਰੇ ਵੀ ਤੁਹਾਨੂੰ ਉਵੇਂ ਦਿਸੀ ਜਾਂਦੇ ਹੋਣੇ ਆ, ਵਿੱਚ ਆ ਬੱਤਕਾਂ ਵਗੈਰਾ ਫਿਰਦੀਆਂ। ਹੁਣ ਇੱਥੇ ਇੰਨਾ ਬੁਰਾ ਹਾਲ ਹੋ ਗਿਆ, ਕਹਿੰਦੇ ਸੇਮ ਸੁੱਕਣ ਦਾ ਨਾਂ ਹੀ ਨਹੀਂ ਲੈਂਦੀ, ਚਾਰ ਪੰਜ ਸਾਲ ਹੋ ਗਏ। ਤੇ ਮੈਂ ਤਾਂ ਬਈ ਸੋਚ ਕੇ ਹੈਰਾਨ ਹੋ ਗਿਆ, ਮੈਂ ਕਿਹਾ ਆਪਾਂ ਆਖ ਦਿੰਦੇ ਵੀ ਰਾਜਸਥਾਨ ਦੇ ਵਿੱਚ ਪਾਣੀ ਹੈ ਨਹੀਂ, ਸਰੋਂ ਬੀਜਦੀਆਂ, ਭੁੱਖੇ ਮਰਦੇ ਆ ਲੋਕ, ਪਾਣੀ ਹੈ ਨਹੀਂ, ਪਾਣੀ ਹੈ ਨਹੀਂ। ਇੱਥੇ ਤਾਂ ਮਿੱਤਰੋ ਤੁਹਾਡੇ ਸਾਹਮਣੇ ਸੇਮ ਆਈ ਪਈ ਆ, ਰਾਜਸਥਾਨ ਦੇ ਵਿੱਚ ਸੇਮ ਆਈ ਪਈ ਆ, ਉਹ ਕਮਾਲ ਵਾਲੀ ਗੱਲ ਆ ਮਿੱਤਰੋ। ਸੂਰਤਗੜ੍ਹ ਦੇ ਵਿੱਚ ਆ ਖਾਸ, ਜੇਕਰ ਤੁਸੀਂ ਆਓ ਤਾਂ ਬਈ ਜੀ ਇਹ ਜਿਹੜੀ ਰੋਡ ਰਹਿ ਜਾਂਦੀ ਆ ਸ਼ਾਇਦ ਇਹ ਸੂਰਤਗੜ੍ਹ ਦੇ ਵਿੱਚ ਆ। ਉਹ ਵੇਖੋ ਸਾਹਮਣੇ ਬੋਰਡ ਲੱਗਿਆ ਹੋਇਆ, ਸੂਰਤਗੜ੍ਹ ਆਪਕਾ ਹਾਰਦਿਕ ਸਵਾਗਤ ਕਰਤਾ ਹੈ। ਤੇ ਇਦੋਂ ਖਾਸ ਸੂਰਤਗੜ੍ਹ ਸ਼ਹਿਰ ਆਜੂ, ਉਦੋਂ ਵੀ ਪਿੱਛੇ ਹਟਵੇਂ ਤੁਸੀਂ ਜੋ ਥੋੜਾ ਜਿਹਾ ਦੇਖੋਗੇ ਨਾ, ਥੋੜੇ ਜਿਹੇ ਜਦੋਂ ਤੁਸੀਂ ਪਿੱਛੇ ਹਟਵੇਂ ਦੇਖੋਗੇ ਤਾਂ ਉੱਥੇ ਬਈ ਜੀ ਆ ਤੁਹਾਨੂੰ ਸੇਮ ਦਾ ਇਲਾਕਾ ਦਿਸੂਗਾ। ਤੇ ਮਿੱਤਰੋ ਇੱਥੇ ਤਾਂ ਐਂ ਲੱਗਦਾ ਵੀ ਜੀ ਲੱਗਦਾ ਰਾਜਸਥਾਨ ਦੇ ਵਿੱਚ। ਹੁਣ ਜਦੋਂ ਅਸੀਂ ਪਿੱਛੇ ਆਏ ਸੂਰਤਗੜ੍ਹ ਖਾਸ ਦੇ ਵਿੱਚ ਦੀ ਗੱਲ ਕਰੀਏ ਨਾ, ਉੱਥੇ ਮਿੱਤਰੋ ਜਿਵੇਂ ਆਪਣੇ ਮੱਕੀ ਵੜ ਵੜ ਕੇ ਵੇਚਦੇ ਆ, ਮੱਕੀ ਵੀ ਵੇਚਦੇ ਹੋਣੇ ਆ ਕਿਉਂਕਿ ਹੁਣ ਮੱਕੀ ਦਾ ਸੀਜ਼ਨ ਹੈ ਨਹੀਂ। ਜਮੀਆਂ ਬੀਜ ਰੱਖੀਆਂ, ਆਲੂ ਲਾ ਰੱਖਿਆ, ਗਾਜਰਾਂ, ਤੇ ਕਹਿੰਦੇ ਬਈ ਜੀ ਸਾਡੇ ਤਾਂ ਤੇ ਝੋਨਾ ਆਮ ਹੁੰਦਾ। ਕੌਣ ਕਹਿੰਦਾ ਰਾਜਸਥਾਨ ਦੇ ਵਿੱਚ ਪਾਣੀ ਹੈ ਨਹੀਂ? ਆਹ ਵੇਖੋ ਮਿੱਤਰੋ ਇੱਥੇ ਦਰਿਆ ਹੋਇਆ ਪਿਆ। ਤੇ ਮੋਟਰਾਂ ਦੇ ਪਾਣੀ ਦੇ ਲੈਵਲ ਦੀ ਗੱਲ ਕਰੀਏ, ਸਾਡੀ ਐਡੀ ਡੂੰਘਾਈ ਤੱਕ ਗੱਲ ਨਹੀਂ ਹੋਈ ਕਿਸਾਨਾਂ ਤੱਕ, ਨਹੀਂ ਤਾਂ ਤੁਹਾਨੂੰ ਪਾਣੀ ਦਾ ਲੈਵਲ ਵੀ ਦੱਸਦੇ, ਜ਼ਮੀਨ ਦਾ ਇੱਥੇ ਰੇਟ ਵੀ ਦੱਸਦੇ ਤੇ ਸਾਰੀ ਗੱਲਬਾਤ ਕਰਦੇ ਮਿੱਤਰੋ। ਤੇ ਬਾਕੀ ਮਿੱਤਰੋ ਹੋਰ ਤੁਹਾਨੂੰ ਦਿਖਾਉਣੇ ਆ ਅੱਜ ਰਾਜਸਥਾਨ ਦੇ, ਇਸ ਤੋਂ ਬਾਅਦ ਦੀਆਂ ਸਾਰੀਆਂ ਵੀਡੀਓ ਦਿਖਾਵਾਂਗੇ, ਉਹਦੇ ਵਿੱਚ ਚੰਗੇ ਚੰਗੇ ਤੁਹਾਨੂੰ ਕੰਟੈਂਟ ਦਿਖਾਵਾਂਗੇ। ਤੇ ਨਾਲ ਆਪਣੇ ਬਾਈ ਜੀ ਨਿਊਜ਼ ਲੰਬੀ ਵਾਲਾ ਵੀਰ, ਨਿਊਜ਼ ਲੰਬੀ ਚੈਨਲ ਤੇ ਤੁਸੀਂ ਜਾ ਸਕਦੇ ਹੋ। ਤੇ ਬਾਕੀ ਹੁਣ ਅਸੀਂ ਰਾਜਸਥਾਨ ਟੂਰ ਦੇ ਉੱਤੇ ਆਏ ਹੋਏ ਆ,
ਜ਼ਰੂਰ ਦੇਖਿਓ ਨਿਊਜ਼ ਲੰਬੀ ਚੈਨਲ ਨੂੰ ਫੋਲੋ ਕਰ ਲਿਓ, information Page ਨੂੰ ਫੋਲੋ ਕਰ ਲਿਓ, YouTube channel ਤੇ ਵੀ ਵੀਡੀਓ ਪਾਵਾਂਗੇ, ਸਪੋਰਟ ਕਰਿਓ ਮਿੱਤਰੋ।
ਇਸ
Facebook page ਤੇ ਵੀ, YouTube channel ਤੇ ਵੀ ਜਾ ਕੇ ਦੇਖਿਓ, ਦੋਨਾਂ ਚੈਨਲਾਂ ਤੇ ਆਪਾਂ ਵੀਡੀਓ ਤੁਹਾਨੂੰ ਰਾਜਸਥਾਨ ਦੀਆਂ ਦੋਨੇ ਭਰਾ ਦਿਖਾਵਾਂਗੇ। ਇੱਧਰ ਅਸੀਂ ਟੂਰ ਤੇ ਨਿਕਲੇ ਹੋਏ ਆ।
ਤੇ ਮਿੱਤਰੋ ਮਿਲਦੇ ਆ ਫਿਰ ਹੁਣ ਅੱਗੇ ਨਾਲ ਰਾਜਸਥਾਨ ਦੇ ਵਿੱਚ ਨਵੀਂ ਇੱਕ ਵੀਡੀਓ ਦੇ ਨਾਲ, ਤਾਂ ਤਦ ਤੱਕ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।